ਨਵਾਂਸ਼ਹਿਰ ਬਲਾਕ ਦੇ ਵਿੱਚ ਵਸਿਆ ਹੋਇਆ ਪਿੰਡ ਜੱਬੋਵਾਲ, ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਆ ਕਰਦੇ ਪਏ ਹਾਂ, ਜਿਸ ਦੇ ਵਿੱਚ ਆਨਲਾਈਨ ਮੀਟਿੰਗ ਨੂੰ ਕੀਤਾ ਜਾ ਰਿਹਾ। ਸੈਕਟਰੀ ਸਾਹਿਬਾਨ, ਨਗਰ ਨਿਵਾਸੀ ਤੇ ਪੰਚਾਇਤ ਸਾਹਿਬਾਨ ਪਿੰਡ ਜੱਬੋਵਾਲ ਦੀ ਬੈਠੀ ਹੈ।
ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜਾ ਨਾ ਆਮ ਇਜਲਾਸ ਆ, ਇਹਦਾ ਮਕਸਦ ਇੱਕ ਸਰਕਾਰ ਵੱਲੋਂ ਸਪੈਸ਼ਲ ਆਮ ਇਜਲਾਸ ਰੱਖੇ ਗਏ ਆ। ਆ ਦੋ ਦਿਨ ਚੱਲਣੇ ਹੈਗੇ ਆ, ਉਨੱਤੀ ਤੇ ਤੀਹ ਤਰੀਕ। ਕੁਝ ਪਿੰਡ ਅੱਜ ਕਰਨੇ ਆ, ਕੁਝ ਕੱਲ੍ਹ ਨੂੰ ਕਰਨੇ ਆ। ਤੇ ਉਹਦੇ ਵਿੱਚ ਤੁਹਾਡਾ ਪਿੰਡ ਅੱਜ ਵਾਰੀ ਸੀਗੀ। ਤੇ ਇਹਦੇ ਵਿੱਚ ਕੀ ਹੈਗਾ ਕਿ ਜਿੱਦਾਂ ਨਾ ਤੁਹਾਡੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਸਰਕਾਰ ਨੇ ਅਗਲਾ ਕੀ ਪ੍ਰੋਗਰਾਮ ਲਿਖਿਆ, ਉਹ ਤੁਹਾਨੂੰ ਦੱਸਣਾ ਜ਼ਰੂਰੀ ਹੈ ਇਹਦੇ ਵਿੱਚ। ਉਹਦੇ ਬਾਰੇ ਅੱਜ ਤੁਹਾਨੂੰ ਇੱਥੇ ਬੁਲਾਇਆ ਸਾਰਿਆਂ ਨੂੰ। ਤੇ ਉਹਦੇ ਵਿੱਚ ਇੱਕ ਸਰਕਾਰ ਦਾ ਜਿਹੜਾ ਮੁੱਦਾ ਜ਼ਿਆਦਾ ਹੈਗਾ ਨਸ਼ਿਆਂ ਪ੍ਰਤੀ, ਤੇ ਸਰਕਾਰ ਕਾਫੀ ਸਖਤ ਵੀ ਆ ਇਹਦੇ ਪ੍ਰਤੀ। ਤੇ ਆਪਣੇ ਬੱਚਿਆਂ ਨੂੰ ਪਿੰਡ ਦੇ ਵਿੱਚ ਜਿਹੜੇ ਵੀ ਹੈਗੇ ਲੋਕ ਇਸ ਤਰ੍ਹਾਂ ਦਾ ਕੋਈ ਅਡਕਟ ਹੈਗੇ ਆ, ਇਹਦੇ ਆਦੀ ਹੋ ਚੁੱਕੇ ਆ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਦੱਸੋ ਕਿ ਸਰਕਾਰ ਬਹੁਤ ਸਖਤ ਹੈ, ਤੁਹਾਡੇ ਸਾਹਮਣੇ ਹੀ ਜੋ ਗਤੀਵਿਧੀ ਹੋ ਰਹੀ ਹੈ ਸਰਕਾਰ ਵੱਲੋਂ ਤੇ ਕਾਫੀ ਸਖਤੀ ਨਾਲ ਹੋ ਰਹੀ ਆ, ਤੇ ਇਹਨੂੰ ਆਪਾਂ ਕੰਟਰੋਲ ਕਰਨਾ, ਠੀਕ ਹੈ ਜੀ। ਤੇ ਦੂਸਰਾ ਹੈਗਾ ਜਿਹੜਾ ਤੁਹਾਡਾ ਪਹਿਲ ਦੇ ਆਧਾਰ ਤੇ ਜਿਹੜਾ ਪਿੰਡ ਦੇ ਵਿੱਚ ਕੰਮ ਪਲਾਂਟੇਸ਼ਨ ਦਾ ਜਿਹੜਾ ਹੈਗਾ ਉਹ ਸ਼ੁਰੂ ਕਰਵਾਇਆ ਜਾਣਾ ਸਰਕਾਰ ਵੱਲੋਂ। ਕੰਮ ਤਾਂ ਤੁਹਾਡੇ ਡਿਵੈਲਪਮੈਂਟ ਤੇ ਬਹੁਤ ਆ, ਹੋਰ ਵੀ ਆ, ਪਰ ਵਨ ਬਾਈ ਵਨ ਇੱਕ ਇੱਕ ਕਰਕੇ ਨਾ ਇਹ ਜਿਹੜੇ ਕੰਮ ਆ ਗ੍ਰਾਮ ਸਭਾ ਦੇ ਵਿੱਚ ਪਾਸ ਕਰਕੇ ਅੱਗੇ ਭੇਜਣੇ ਹੁੰਦੇ ਆ। ਉਹਦੇ ਲਈ ਜਿਹੜਾ ਆ ਪਲਾਂਟੇਸ਼ਨ ਲਈ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਜਿਹੜਾ ਹੈਗਾ ਸਰਕਾਰ ਵੱਲੋਂ ਦਿੱਤਾ ਗਿਆ ਆ, ਤੇ ਜਲਦੀ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਪਲਾਂਟੇਸ਼ਨ ਦਾ ਕੰਮ ਸਟਾਰਟ ਹੋ ਜਾਣਾ, ਠੀਕ ਹੈ ਜੀ। ਤੇ ਅਗਲੀ ਗੱਲ ਹੈਗੀ ਆ ਕਿ ਹੁਣ ਕਣਕ ਦੀ ਵਾਢੀ ਦਾ ਸੀਜ਼ਨ ਆ ਗਿਆ, ਤੇ ਜਿੰਨੇ ਵੀ ਮੇਰੇ ਇੱਥੇ ਜ਼ਿਮੀਂਦਾਰ ਭਰਾ ਜਾਂ ਸਾਰਿਆਂ ਨੂੰ ਬੇਨਤੀ ਆ ਕਿ ਕਣਕ ਦੀ ਨਾੜ ਨੂੰ ਅੱਗ ਨਹੀਂ ਲਾਣੀ। ਸਰਕਾਰ ਇਹਦੇ ਪ੍ਰਤੀ ਵੀ ਬਹੁਤ ਸਖਤ ਆ, ਸਾਡੀਆਂ ਡਿਊਟੀਆਂ ਲੱਗੀਆਂ ਹੋਈਆਂ ਆ ਤੇ ਪਰਚੇ ਹੋ ਰਹੇ ਆ, ਤੇ ਉਹਦੇ ਨਾਲ ਕੀ ਆ, ਅੱਗ ਦੇ ਨਾਲ ਪੋਲੂਸ਼ਨ ਹੁੰਦਾ, ਜੀਵ ਜੰਤੂ ਸੜ ਜਾਂਦੇ, ਪਤਾ ਹੀ ਆ ਤੁਹਾਨੂੰ ਇਹਦੇ ਬਾਰੇ ਸਾਰੇ। ਤੇ ਖੇਤਾਂ ਦੇ ਵਿੱਚ ਕਿਸੇ ਨੇ ਪਰਾਲੀ ਨੂੰ ਅੱਗ ਨਹੀਂ ਲਾਣੀ। ਇਹ ਜਿਹੜੀਆਂ ਬੇਨਤੀਆਂ ਹੈਗੀਆਂ ਉਹ ਤੁਸੀਂ ਪ੍ਰਵਾਨ ਕਰਨੀਆਂ। ਤੇ ਤੁਹਾਡਾ ਜਿਹੜਾ ਪਹਿਲਾ ਕੰਮ ਹੈਗਾ ਪਲਾਂਟੇਸ਼ਨ ਦਾ ਜਿਹੜਾ ਹੈਗਾ, ਉਹ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ ਜਿਹੜਾ ਤੁਹਾਨੂੰ ਪਲਾਂਟੇਸ਼ਨ ਵਾਸਤੇ ਆ ਗਿਆ, ਉਹ ਜਲਦੀ ਹੀ ਤੁਹਾਡੇ ਕੰਮ ਜਿਹੜੇ ਆ ਸਟਾਰਟ ਹੋ ਜਾਣੇ ਆ।
ਅੱਛਾ, ਪਲਾਂਟੇਸ਼ਨ ਮੀਨ ਮੈਨੂੰ ਦੱਸ ਦਿਓ ਜੀ।
ਪਲਾਂਟੇਸ਼ਨ ਨਵੇਂ ਦਰਖਤ ਲਾਣੇ, ਜ਼ਿਆਦਾਤਰ ਨਰੇਗਾ ਥਰੂ ਹੀ ਹੁੰਦਾ ਕੰਮ ਇਹ, ਤਾਂ ਬੀਬੀਆਂ ਮੇਰੇ ਖਿਆਲ ਜ਼ਿਆਦਾ ਨਰੇਗਾ ਵਾਲੀਆਂ ਹੀ ਆ ਨਾ।
ਹਾਂ, ਠੀਕ ਹੈ ਜੀ। ਹਾਂਜੀ,
ਤੇ ਪਲਾਂਟੇਸ਼ਨ ਦਰਖਤ ਹੁੰਦੇ ਆ, ਬੂਟੇ ਜਿਹੜੇ ਲਾਣੇ ਨਵੇਂ, ਉਹ ਕੰਮ ਸ਼ੁਰੂ ਹੋਣਾ ਆ। ਤੇ ਬਸ ਹੋਰ ਕੋਈ ਤੁਹਾਡੀ ਕੋਈ ਪ੍ਰੋਬਲਮ ਆ ਤਾਂ ਦੱਸ ਸਕਦੇ ਆ।
ਪ੍ਰੋਬਲਮ ਤੇ ਇਹਨਾਂ ਦੀ ਹੋਣੀ ਹੈ ਕੋਈ ਨਾ ਕੋਈ। ਇਹਨਾਂ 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 ਸਮੱਸਿਆ ਨਾ, ਮੈਂ ਮੈਂ ਚਾਰ ਦੋ ਮਹੀਨੇ ਡੇਢ ਮਹੀਨਾ ਲੱਗ ਗਿਆ, ਪੈਸਾ ਨਹੀਂ ਹਾਲੇ ਤੱਕ ਸਰਕਾਰ ਵੱਲੋਂ ਆਇਆ ਕੋਈ।
ਹੋਰ ਦੱਸੋ ਕੋਈ ਸਮੱਸਿਆ ਤੁਹਾਡੀ? ਨਹੀਂ ਨਹੀਂ, ਦੇਖੋ ਇਹ ਨਹੀਂ ਹੁੰਦਾ।
ਜਿਹੜੀ ਤੁਸੀਂ ਰਾਹ 'ਚ ਪਿੰਡ 'ਚ ਗੱਲਾਂ ਕਰਦੇ ਆ ਨਾ ਬੈਠ
ਨਹੀਂ, ਮੈਂ ਭੁੱਖੇ ਮਰਨਾ ਵੀ ਕੰਮ ਤਾਂ ਕਦੇ ਚੱਲੂਗਾ।
ਦੇਖੋ,
ਕੇ, ਹੁਣ ਸਾਡੇ ਅਫਸਰ, ਇੱਕ ਮਿੰਟ ਜੀ, ਸਾਡੇ ਅਫਸਰ ਆਏ, ਉਹਨਾਂ ਕੋਲ ਪ੍ਰੋਬਲਮ ਦੱਸੋ।
ਆਹ ਦੱਸੋ ਜਿਹੜੀ ਤੁਹਾਨੂੰ।
ਜਿਹੜੀ ਵੀ ਕੋਈ ਗੱਲ ਕਰਨੀ ਆ ਵੀ ਕਰ ਸਕਦੇ ਆ, ਬੇਝਿਜਕ ਕਰ ਸਕਦੇ ਆ।
ਆਹ ਤੁਹਾਨੂੰ।
ਜਿਹੜੀ ਪੈਸੇ ਲੇਟ ਹੋਣ ਦੀ ਵਜ੍ਹਾ ਆ ਉਹ ਸਾਡੇ ਵੱਲੋਂ ਨਹੀਂ ਹੁੰਦੀ। ਤੁਹਾਡਾ ਮਾਸਟਰੋਲ ਜਦੋਂ ਇੱਕ ਵਾਰੀ ਨਿਕਲ ਗਿਆ, ਉਹਨੂੰ ਅਪਲੋਡ ਹੋ ਗਿਆ, ਜਦੋਂ ਸੈਂਟਰ ਵੱਲੋਂ ਜਿਹੜਾ ਫੰਡ ਅਵੇਲੇਬਲ ਹੁੰਦਾ ਉਦੋਂ ਹੀ ਉਹ ਪੇਮੈਂਟ ਪੈਣੀ ਆ। ਉਹ ਸਾਡੇ ਹੱਥ ਵੱਸ ਨਹੀਂ ਹੁੰਦਾ, ਸਾਡੇ ਕੋਲ ਨਹੀਂ ਪੈਸੇ ਹੁੰਦੇ ਹੈਗੇ, ਉਹ ਸਰਕਾਰ ਕੋਲੇ ਪਏ ਆ। ਤੁਹਾਡਾ ਮਾਸਟਰੋਲ ਅਪਲੋਡ ਕਰ ਦਿੱਤਾ, ਤੁਹਾਡਾ ਕੋਈ ਵੀ ਕੰਮ ਪਿੰਡ ਦੇ ਵਿੱਚ ਕੀਤਾ, ਉਹਦੇ ਜਿਹੜੇ ਬਿੱਲ ਅਪਲੋਡ ਕਰ ਦਿੱਤੇ, ਉਹ ਪੇਮੈਂਟ ਪਾਣੀ ਸਰਕਾਰ ਦਾ ਕੰਮ ਆ। ਉਹ ਉਹ ਆਪਣੇ ਆਪ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਨਾ ਉਹ ਪੈਸੇ ਮਰਨੇ ਆ ਨਾ ਕਿਤੇ ਜਾਣੇ ਆ।
ਚਲੋ ਸੈਕਟਰੀ ਸਾਹਿਬ, ਇੱਦਾਂ ਆ ਫਿਕਰ ਦੀ ਗੱਲ, ਜਿਹਨਾਂ ਵਿਚਾਰਿਆਂ ਨੂੰ ਉਹੀ ਕਮਾਉਣਾ ਉਹੀ ਖਾਣਾ, ਉਹਦਾ ਫਿਕਰ ਤਾਂ ਹੈਗਾ ਹੀ ਆ ਜੀ।
ਠੀਕ ਹੈ ਜੀ। ਨਹੀਂ ਨਹੀਂ, ਸਮੱਸਿਆ ਮੈਂ ਉਹੀ ਦੱਸ
ਹੁਣ ਇੱਥੇ ਕਿਹੜਾ ਲੱਖ ਤਨਖਾਹ ਮਿਲਦੀ ਆ, ਤਿੰਨ ਸੌ ਢਾਈ ਸੌ ਦਿਹਾੜੀ ਮਿਲਦੀ ਆ, ਜੋ ਵੀ ਨਾ ਮਿਲੇ ਖਾਊਗੇ ਕਿਆ ਜੀ? ਕਿਉਂ ਜੀ?
ਨਹੀਂ, ਉਹ ਮੈਂ ਸਮਝਦਾ ਇਸ ਚੀਜ਼ ਨੂੰ, ਮੈਂ ਤੁਹਾਡੇ ਚੋਂ ਹੀ ਆ, ਮੈਂ ਵੀ ਪਿੰਡਾਂ ਚੋਂ ਹੀ ਆ, ਮੈਂ ਕਿਹੜਾ ਕਿਤੇ ਬਾਹਰੋਂ ਆ। ਪਰ ਜਿਹੜੀ ਚੀਜ਼ ਸਾਡੇ ਵੱਸ 'ਚ ਹੁੰਦੀ ਆ ਨਾ, ਉਹ ਸਾਡੇ ਜਿਹੜੇ ਨਰੇਗਾ ਦੇ ਰੁਜ਼ਗਾਰ ਸੇਵਕ ਹੈਗੇ ਆ, ਉਹ ਅਪਲੋਡ ਨਾਲੋਂ ਨਾਲ ਤੁਹਾਡਾ ਮਸਟਰੋਲ ਕਰ ਦਿੰਦੇ ਆ। ਠੀਕ ਹੈ ਜੀ। ਤੇ ਹੁਣ ਤੁਹਾਡਾ ਪਹਿਲੀ ਅਪ੍ਰੈਲ ਤੋਂ ਫੇਰ ਚੱਲ ਪੈਣਾ, ਚਾਰ ਦਿਨ ਰਹਿ ਗਏ। ਚਾਰ ਦਿਨ ਤੋਂ ਬਾਅਦ ਦੇਖੋ ਸੌ ਦਿਨ ਰੁਜ਼ਗਾਰ ਦੇਣਾ।
ਨਹੀਂ, ਐਤਕੀ ਸੌ ਹੋਇਆ ਹੀ ਨਹੀਂ ਹੈਗਾ, ਕਿਸੇ ਦਾ ਵੀ ਨਹੀਂ ਹੋਇਆ ਸੌ।
ਚਲੋ ਪੁੱਛ ਲੈਂਦੇ ਮੁੰਡੇ ਨੂੰ ਉਹਨੂੰ, ਕੋਈ ਗੱਲ ਨਹੀਂ। ਪਰ ਆ ਹੁਣ ਦੋ ਦਿਨ ਹੋਰ ਵਾ, ਦੋ ਦਿਨ ਤੋਂ ਬਾਅਦ ਕੰਮ ਸ਼ੁਰੂ ਹੋ ਜਾਣਾ ਪਹਿਲੀ ਅਪ੍ਰੈਲ ਤੋਂ ਨਵੇਂ ਸਾਲ ਦਾ ਕੰਮ।
ਜਾਣਾ ਉਹ ਤਾਂ ਸਾਨੂੰ ਸਾਰਿਆਂ ਨੂੰ।
ਉਹਦੇ ਵਿੱਚ ਤੁਹਾਡੀ ਪਹਿਲਾਂ ਪਲਾਂਟੇਸ਼ਨ ਹੀ ਸ਼ੁਰੂ ਹੋਣੀ ਆ। ਠੀਕ ਹੈ ਜੀ।
ਵਾਹ ਭਾਈ।
ਧੰਨਵਾਦ। ਤੇ
ਸੋਣਾ ਤਾਂ ਹੈ ਨਹੀਂ, ਇਹਦੇ ਜਾਗਾਂਗੇ, ਪਹਿਰਾ ਦੇਵਾਂਗੇ ਇਸ ਗੱਲ ਤੇ। ਜਿਹੜਾ ਜ਼ੁਬਾਨ ਕੀਤੀ ਪਿੰਡ ਦੇ ਲੋਕਾਂ ਨਾਲ, ਆਪਾਂ ਪੂਰਾ ਕਰਨ ਲਈ ਆਵਾਜ਼ ਚੱਕਾਂਗੇ, ਨਾਲ ਖੜਾਂਗੇ।
ਇੱਕ ਮਿੰਟ ਜੀ।
ਤੁਸੀਂ ਕੋ ਸਾਡੀ ਹੈਲਪ ਕਰ ਸਕਦੇ ਸਾਨੂੰ ਦੱਸ ਦਿਓ ਜੀ, ਨਹੀਂ ਕਰ ਸਕਦੇ ਤਾਂ ਵੀ ਦੱਸ ਦਿਓ।
ਹੈਲੋ, ਹੈਲੋ, ਇੱਕ ਮਿੰਟ ਬਾਪੂ ਜੀ, ਇੱਕ ਮਿੰਟ ਕਰਦੇ ਆਪਾਂ ਗੱਲਾਂ ਹੀ ਕਰਨੀਆਂ ਹੁਣ, ਦੋ ਮਿੰਟ ਰੁਕੋ।